ਅੱਜ ਤਾਂ ਪੁੱਤ ਸਵੇਰ ਦਾ ਹੀ ਲਗਾਤਾਰ ਮੀਂਹ ਪਈ ਜਾਂਦਾ ਹੈ। ਪਤਾ ਨਹੀਂ ਰੱਬ ਕੀ ਕਰੂਗਾ।
ਦੇਖੀ ਜਾਊਗੀ ਮੰਮੀ, ਹੁਣ ਤਾਂ ਰੱਬ ਹੀ ਰਾਖਾ ਹੈ।
ਸੁਣਿਓ ਜੀ, ਆ ਰਾਤ ਦੀਆਂ ਨਾ ਦੋ ਰੋਟੀਆਂ ਬਚੀਆਂ ਪਈਆਂ ਸੀ, ਇੱਕ ਤੁਸੀਂ ਖਾ ਲਓ ਤੇ ਇੱਕ ਮੈਂ ਖਾ ਲੂੰਗੀ।
ਠੀਕ ਹੈ।
ਆਹ ਕੀ ਕਰੀ ਜਾਂਦੀ ਹੈ ਮਨਦੀਪ?
ਕੀ ਹੋਇਆ ਮੰਮੀ ਜੀ, ਮੇਰੇ ਤੋਂ ਕੋਈ ਗਲਤੀ ਹੋਈ ਆ?
ਨਾ ਮੇਰੇ ਮੁੰਡੇ ਨੂੰ ਬੇਹੀ ਰੋਟੀ ਕਿਉਂ ਖਵਾਈ ਜਾਂਦੀ ਹੈ ਤੂੰ?
ਫੇਰ ਕੀ ਹੋ ਗਿਆ ਮੰਮੀ ਜੀ, ਜੇ ਮੈਂ ਇਹਨਾਂ ਨੂੰ ਦੇਤੀ, ਵੇਸਟ ਕਰਨ ਨਾਲੋਂ ਤਾਂ ਚੰਗਾ ਹੀ ਆ ਨਾ ਵੀ ਇੱਕ ਰੋਟੀ ਮੈਂ ਖਾ ਲੂੰਗੀ ਤੇ ਇੱਕ ਇਹ ਖਾ ਲੈਣਗੇ।
ਗੱਲ ਸੁਣਨੀ ਮੇਰੀ, ਘਰ ਦੇ ਬੰਦਿਆਂ ਨੂੰ ਕਦੇ ਬੇਹੀ ਰੋਟੀ ਨਹੀਂ ਖਵਾਈ ਦਿੰਦੀ, ਕਮਾਈ ਕਰਕੇ ਲਿਆਉਂਦੇ ਨਾ ਬਾਹਰੋਂ। ਨਾਲੇ ਇਹਨਾਂ ਦੀ ਕਮਾਈ ਨਾਲ ਤਾਂ ਸਾਰਾ ਘਰ ਚੱਲਦਾ, ਘਰ 'ਚ ਬਰਕਤਾਂ ਆਉਂਦੀਆਂ ਨੇ। ਨਾਲੇ ਭਾਈ ਇਹ ਤਾਂ ਆਪਣੇ ਘਰ ਦੇ ਵਿੱਚ ਸਭ ਤੋਂ ਮੇਨ ਬੰਦਾ ਹੈ, ਇਹਦਾ ਤਾਂ ਆਪਾਂ ਨੂੰ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ। ਤੇ ਤੂੰ ਇਹਨੂੰ ਬੇਹੀਆਂ ਰੋਟੀਆਂ ਖਵਾਈ ਜਾਂਦੀ ਹੈ।
ਮੰਮੀ ਜੀ, ਜੇ ਆਪਾਂ ਬੇਹੀਆਂ ਰੋਟੀਆਂ ਮਿਲ ਵੰਡ ਕੇ ਨਹੀਂ ਖਾਵਾਂਗੇ ਤਾਂ ਬੇਹੀ ਰੋਟੀ ਤਾਂ ਹਮੇਸ਼ਾ ਮੇਰੇ ਹਿੱਸੇ 'ਚ ਹੀ ਆਊਗੀ।
ਨਹੀਂ, ਜਨਾਨੀਆਂ ਤਾਂ ਖਾ ਸਕਦੀਆਂ ਪਈਆਂ ਰੋਟੀਆਂ। ਨਹੀਂ, ਜੇ ਤੈਨੂੰ ਲੱਗਦਾ ਨਾ ਵੀ ਜ਼ਿਆਦਾ ਰੋਟੀਆਂ ਬਚ ਗਈਆਂ, ਮੈਨੂੰ ਦੇ ਦਿਆ ਕਰ, ਮੈਂ ਖਾ ਲਿਆ ਕਰੂੰਗੀ। ਨਾਲੇ ਜਦ ਤੱਕ ਮੈਂ ਆ ਨਾ ਇੱਥੇ, ਮੈਂ ਆਪਣੇ ਜਵਾਕ ਨੂੰ ਬੇਹੀ ਰੋਟੀ ਨਹੀਂ ਖਾਂਦੇ ਦੇਖ ਸਕਦੀ।
ਮੰਮੀ ਜੀ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਤੁਸੀਂ ਘਰ ਦੇ ਬੜੇ ਹੋ ਤੇ ਇੱਥੇ ਥੋੜੇ ਦਿਨਾਂ ਵਾਸਤੇ ਰਹਿਣ ਲਈ ਆਏ ਹੋ, ਉਹਨਾਂ ਚਿਰ ਕੀ ਮੈਂ ਤੁਹਾਨੂੰ ਬੇਹੀਆਂ ਰੋਟੀਆਂ ਖਵਾਉਂਗੀ?
ਜੇ ਤੂੰ ਇਹ ਗੱਲ ਸਮਝਦੀ ਹੈ ਨਾ, ਤਾਂ ਇਹ ਗੱਲ ਵੀ ਸਮਝ ਲੈ ਵੀ ਅੱਜ ਤੋਂ ਬਾਅਦ ਨਾ ਤੈਂ ਮੇਰੇ ਮੁੰਡੇ ਦੀ ਪਲੇਟ 'ਚ ਬੇਹੀ ਰੋਟੀ ਨਹੀਂ ਰੱਖਣੀ। ਆ ਜਿਹੜੀ ਰੱਖੀ ਹੈ ਨਾ, ਇਹ ਵੀ ਚੱਕ ਲੈ।
ਠੀਕ ਆ ਮੰਮੀ ਜੀ।
ਆ ਲਓ ਮੰਮੀ ਜੀ, ਬਰਗਰ ਲਿਆਏ ਤੁਹਾਡੇ ਵਾਸਤੇ।
ਮਨਦੀਪ ਦਾ ਬਰਗਰ ਕਿੱਥੇ ਪੁੱਤ?
ਮੰਮੀ, ਬਰਗਰ ਨਾ ਮੈਂ ਆਪਣੇ ਦੋਨਾਂ ਵਾਸਤੇ ਹੀ ਲਿਆਇਆ, ਮਨਦੀਪ ਵਾਸਤੇ ਨਹੀਂ ਲਿਆਇਆ।
ਨਾ ਇਹ ਕੀ ਗੱਲ ਹੋਈ, ਉਹਦੇ ਵਾਸਤੇ ਕਿਉਂ ਨੀ ਲਿਆ?
ਉਹ ਮੰਮੀ, ਇਹਦੇ ਵਾਸਤੇ ਲਿਆਉਣ ਦੀ ਕੀ ਲੋੜ ਹੈ? ਉਹ ਘਰ ਦੀ ਨੂੰਹ ਹੀ ਤਾਂ ਹੈਗੀ, ਇਹਨੇ ਬਰਗਰ ਖਾ ਕੇ ਕੀ ਕਰਨਾ ਹੈ? ਨਾਲੇ ਮੰਮੀ, ਆਪਾਂ ਕਿਹੜਾ ਇਹਨੂੰ ਆਪਣੇ ਘਰ ਦਾ ਮੈਂਬਰ ਸਮਝਦੇ ਆ? ਨਾਲੇ ਮੰਮੀ, ਸਭ ਤੋਂ ਵੱਡੀ ਗੱਲ, ਇਹ ਕਿਹੜਾ ਕੁਝ ਕਮਾ ਕੇ ਲਿਆਉਂਦੀ ਹੈ? ਉਹ ਮਾੜੇ ਮੋਟੇ ਘਰ ਦੇ ਹੀ ਕੰਮ ਕਰਦੀ ਹੈ, ਉਹਦੇ ਬਦਲੇ ਆਪਾਂ ਇਹਨੂੰ ਬਰਗਰ ਖਵਾਵਾਂਗੇ?
ਪੁੱਤ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ? ਮੈਂ ਤਾਂ ਤੈਨੂੰ ਕਦੇ ਇਹੋ ਜਿਹੀ ਸਿੱਖਿਆ ਨਹੀਂ ਦਿੱਤੀ ਵੀ ਤੂੰ ਘਰ ਵਾਲੇ ਵਾਸਤੇ ਕੋਈ ਚੀਜ਼ ਨਾ ਲਿਆਵੇਂ। ਨਾਲੇ ਪੁੱਤ, ਘਰ ਵਾਲਾ ਤੇ ਘਰ ਵਾਲੀ ਨਾ ਰੇਲ ਦੀ ਪਟੜੀ ਵਾਂਗੂ ਹੁੰਦੇ ਨੇਗੇ, ਜੇ ਇੱਕ 'ਚ ਵੀ ਕਮੀ ਆ ਜੇ ਨਾ ਤਾਂ ਘਰ ਉੱਜਣ ਨੂੰ ਟਾਈਮ ਨਹੀਂ ਲੱਗਦਾ।
ਨਾਲੇ ਪੁੱਤ, ਤੇਰੀ ਕਹੀ ਜੀ ਸੋਚ ਹੋ ਗਈ, ਮੈਂ ਤਾਂ ਕਦੇ ਇਹੀ ਜੀ ਪਰਵਰਿਸ਼ ਨਹੀਂ ਕੀਤੀ ਤੇਰੀ।
ਉਹ ਇਹੀ ਤਾਂ ਗੱਲ ਹੈ ਮੰਮੀ, ਨਾ ਹੀ ਤਾਂ ਤੁਸੀਂ ਮੈਨੂੰ ਇਹੋ ਜਿਹੇ ਸੰਸਕਾਰ ਦਿੱਤੇ ਨੇ, ਨਾ ਹੀ ਮੇਰੀ ਇਹੋ ਜਿਹੀ ਪਰਵਰਿਸ਼ ਕੀਤੀ ਹੈ। ਉਹ ਤਾਂ ਹੀ ਤਾਂ ਮੈਨੂੰ ਬੇਹੀ ਰੋਟੀ ਖਾਣ 'ਚ ਕੋਈ ਦਿੱਕਤ ਨਹੀਂ ਸੀ। ਨਾਲੇ ਮੰਮੀ, ਜੇ ਆਪਾਂ ਇਸ ਘਰ 'ਚ ਸਾਰੇ ਬਰਾਬਰ ਆ ਤੇ ਘਰ ਨੂੰ ਚਲਾਉਣ 'ਚ ਵੀ ਸਾਰਿਆਂ ਦਾ ਪੂਰਾ ਯੋਗਦਾਨ ਹੈ, ਉਹ ਫਿਰ ਬੇਹੀ ਰੋਟੀ ਨੂੰਹ ਦੇ ਹਿੱਸੇ 'ਚ ਹੀ ਕਿਉਂ ਆਵੇ? ਮੈਂ ਮੰਮੀ ਪਿਛਲੇ ਚਾਰ ਪੰਜ ਦਿਨਾਂ ਤੋਂ ਦੇਖ ਰਿਹਾ ਮਨਦੀਪ ਨੂੰ, ਉਹ ਸਵੇਰ ਦੀ ਰੋਟੀ ਤਾਂ ਸ਼ਾਮ ਨੂੰ ਤੇ ਸ਼ਾਮ ਦੀ ਰੋਟੀ ਸਵੇਰ ਨੂੰ ਖਾ ਰਹੀ ਹੈ। ਨਾਲੇ ਮੰਮੀ, ਇਹ ਤਾਂ ਘਰ ਦੀ ਲక్ష్ਮੀ ਹੈ, ਉਹ ਸਾਰਿਆਂ ਨੂੰ ਖੁਸ਼ ਹੋ ਕੇ ਗਰਮ-ਗਰਮ ਰੋਟੀ ਖਵਾਉਂਦੀ ਹੈ। ਜੇ ਇਹਦੇ ਹਿੱਸੇ 'ਚ ਹੀ ਬੇਹੀ ਰੋਟੀ ਆਈ ਤਾਂ ਫਿਰ ਘਰ ਦੀ ਲక్ష్ਮੀ ਕਿਵੇਂ ਖੁਸ਼ ਰਹੂਗੀ? ਨਾਲੇ ਮੰਮੀ, ਮੈਨੂੰ ਇੱਕ ਗੱਲ ਦੱਸੋ, ਉਹ ਜਦੋਂ ਤੁਸੀਂ ਆਪਣੇ ਜ਼ਮਾਨੇ 'ਚ ਨੂੰਹ ਬਣ ਕੇ ਬੇਹੀ ਰੋਟੀ ਖਾਂਦੇ ਸੀ, ਤੁਹਾਨੂੰ ਚੰਗਾ ਲੱਗਦਾ ਸੀ? ਮੰਮੀ, ਜੇ ਤੁਹਾਨੂੰ ਕਿਸੇ ਵੀ ਗੱਲ ਦਾ ਮੇਰੀ ਦਾ ਬੁਰਾ ਲੱਗਿਆ ਹੋਵੇ ਨਾ, ਤਾਂ ਮੈਨੂੰ ਮਾਫ ਕਰ ਦਿਓ। ਨਾਲੇ ਮੰਮੀ, ਇਹ ਤੁਹਾਡੇ ਹੀ ਦਿੱਤੇ ਹੋਏ ਸੰਸਕਾਰ ਨੇ ਕਿ ਮੈਂ ਮਨਦੀਪ ਨੂੰ ਕਦੇ ਵੀ ਆਪਣੇ ਤੋਂ ਘੱਟ ਨਹੀਂ ਸਮਝਿਆ ਤੇ ਉਹਨੂੰ ਹਮੇਸ਼ਾ ਬਰਾਬਰੀ ਦਾ ਦਰਜਾ ਦਿੱਤਾ ਹੈ।
ਪੁੱਤ, ਤੂੰ ਸਭ ਕੁਝ ਠੀਕ ਕਹਿਣਾ ਗਾ, ਜੋ ਤੂੰ ਮੈਨੂੰ ਸਮਝਾਉਣਾ ਚਾਹੁੰਦਾ ਨਾ, ਮੈਂ ਸਭ ਕੁਝ ਸਮਝ ਗਈ। ਪਰ ਪੁੱਤ, ਮੈਂ ਵੀ ਕੀ ਕਰਾਂ, ਹਮੇਸ਼ਾ ਤੋਂ ਆਹੀ ਕੁਝ ਦੇਖਿਆ ਹੈਗਾ, ਮੈਂ ਸੋਚਿਆ ਇਹੀ ਠੀਕ ਹੋਊਗਾ, ਪਰ ਪੁੱਤ ਹੁਣ ਤੋਂ ਨਹੀਂ ਇਹ ਕੁਝ ਹੋਊਗਾ। ਮੇਰੀ ਬਹੂ ਨਾ ਕਦੇ ਵੀ ਹੁਣ ਬੇਹੀ ਰੋਟੀ ਨਹੀਂ ਖਾਊਗੀ। ਹੁਣ ਨਾ ਅਸੀਂ ਸਾਰੇ ਮਿਲ ਵੰਡ ਕੇ ਖਾਇਆ ਕਰਾਂਗੇ। ਨਾ ਪੁੱਤ, ਜੋ ਵੀ ਮੈਂ ਕਹੇ ਨਾ ਤੈਨੂੰ, ਉਹਦੇ ਵਾਸਤੇ ਮੈਨੂੰ ਮਾਫ ਕਰ ਦੇ।
ਮੰਮੀ ਜੀ ਪਲੀਜ਼ ਮੇਰੇ ਤੋਂ ਮਾਫੀ ਨਾ ਮੰਗੋ, ਮਾਫੀ ਮੰਗ ਕੇ ਮੈਨੂੰ ਸ਼ਰਮਿੰਦਾ ਨਾ ਕਰੋ ਤੁਸੀਂ।
ਚੰਗਾ ਪੁੱਤ, ਕੁਛ ਨਹੀਂ ਕਹਿੰਦੀ ਤੈਨੂੰ, ਆ ਲੈ ਮੇਰਾ ਬਰਗਰ ਖਾ ਲੈ।
ਨਹੀਂ ਮੰਮੀ ਜੀ, ਇਹ ਤੁਹਾਡੇ ਵਾਸਤੇ ਲਿਆਏ ਨੇ ਨਾ, ਤੁਸੀਂ ਉਹੀ ਖਾ ਲਓ।
ਉਹ ਮੰਮੀ, ਕਿਉਂ ਫਿਕਰ ਕਰਦੀ ਐ? ਬਰਗਰ ਇਹਦੇ ਵਾਸਤੇ ਵੀ ਲੈ ਕੇ ਆਇਆ ਮੈਂ, ਹੁਣੇ ਲੈ ਕੇ ਆਇਆ। ਆ ਲੈ ਮਨਦੀਪ, ਤੇਰਾ ਬਰਗਰ।
ਸਤਿ ਸ੍ਰੀ ਅਕਾਲ ਜੀ। ਸਾਰੀ ਵੀਡੀਓ ਤੁਸੀਂ ਦੇਖ ਚੁੱਕੇ ਹੋ ਜੀ, ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਣੀ ਆ। ਤੇ ਇਸ ਵੀਡੀਓ 'ਚ ਅਸੀਂ ਤਾਂ ਕੀ ਮੈਸੇਜ ਦਈਏ ਜੀ, ਇਹ ਵੀਡੀਓ ਆਪਣੇ ਆਪ 'ਚ ਹੀ ਬਹੁਤ ਵੱਡਾ ਮੈਸੇਜ ਆ ਜੀ। ਸੋ ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਆ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।